ਦੇਸ਼ ਭਤੀਸ ਪ੍ਰੈਜ਼ੀਡੈਂਟ ਸਿਟੀ ਵਾਲਮੀਕ ਸਭਾ ਭੱਟੀ ਜੀ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ ਭਗਵਾਨ ਵਾਲਮੀਕੀ ਮਹਾਰਾਜੀ ਦੇ ਸੰਬੰਧ ਵਿੱਚ ਸ਼ਬਦ ਹੈ ਇਹ ਪਰੰਪੀਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜੀ ਦੀ ਪਵੰਤ ਪ੍ਰਗਟ ਦਿਵਸ 7 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ 6 ਅਕਤੂਬਰ ਨੂੰ ਵਿਸ਼ਾਲ ਤੇ ਬੱਬੇ ਸ਼ੁਭ ਯਾਤਰਾ ਸ਼੍ਰੀ ਰਾਮ ਚੌਂਕ ਤੋਂ 6ਵੀਂ ਸ਼ੁਭ ਯਾਤਰਾ ਦਾ ਸ਼ੁਭ ਆਰੰਭ ਕੀਤਾ ਜਾਏਗਾ ਜਿਹਦੇ ਵਿੱਚ ਪੰਜਾਬ ਦੇ ਸਾਰੇ ਕੈਬਨਿਟ ਮੰਤਰੀ ਹੋਰ ਸਾਰੀਆਂ ਪਾਰਟੀਆਂ ਦੇ ਮੁੱਖ ਉਦੇਦਾਰ ਨੇ ਉਹ ਸਾਰੇ ਇੱਥੇ ਸ਼ਾਮਿਲ ਹੋ ਕੇ ਮਾਤਮਾ ਦਾ ਆਸ਼ੀਰਵਾਦ ਲੈਣਗੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਨਾਲ ਬੈਠ ਗੋਈ ਜਿੱਦੇ ਵਿੱਚ ਹਰ ਇੱਕ ਅਧਾਰਿਆ ਦੇ ਅਫਸਰ ਸਹਿਬਾਨ ਡੀਸੀ ਸਾਹਮਣੇ ਬੁਲਾਈ ਸੀ ਔਰ ਸਾਰਿਆਂ ਦੀ ਸ਼ੋਭਾ ਯਾਤਰਾ ਜੋ ਜੋ ਡਿਊਟੀ ਹੈ ਇਲੈਕਟ੍ਰਿਟੀ ਲਗਾ ਲੋ ਜਾਂ ਕਾਰਪੇਸ਼ਨ ਲਗਾ ਲੋ ਸਾਰਿਆਂ ਨੂੰ ਉਹਨਾਂ ਨੇ ਡਿਊਟੀਆਂ ਸੌਂਪ ਦਿੱਤੀਆਂ ਉਹਨਾਂ ਨੇ ਸਾਨੂੰ ਵਿਸ਼ਵਾਸਨ ਦੁਲਾਇਆ ਕਿ ਇਸ ਵਾਰ ਦੀ ਸ਼ੋਭਾ ਯਾਤਰਾ ਦੇ ਵਿੱਚ ਪੂਰੇ ਇੰਤਜ਼ਾਮ ਪੂਰਾ ਇੰਤਜ਼ਾਮ ਕੀਤੇ ਜਾਣਗੇ ਕੀ ਹੈ ਤੁਹਾਡੇ ਦੇ ਅਲੱਗ-ਅਲੱਗ ਜਥੇਬੰਦੀਆਂ ਦੇ ਪਹੁੰਚਿਆ ਸੀ ਕੀ ਕੀ ਮੰਗ ਸੀ ਮੇਨ ਜਿਹੜੀ ਸ਼ੋਭਾ ਯਾਤਰਾ ਦੇ ਵਿੱਚ ਕੋਲ ਮਾ? ਸਾਡੀ ਸੇ ਮੇਨ ਮੰਗ ਸੀ ਸਿਰਫ ਇਹ ਕਿ ਜਦੋਂ ਟ੍ਰੈਫਿਕ ਦੀ ਹਰ ਵਾਰੀ ਸਮੱਸਿਆ ਆਂਦੀ ਆ ਉਹ ਅਸੀਂ ਇਸ ਵਾਰੀ ਕਿਹਾ ਕਿ ਜਿਹੜੀ ਸਟ੍ਰੀਟ ਸ਼ੋਭਾ ਯਾਤਰਾ ਦੇ ਵਿੱਚ ਆਂਦੀਆਂ ਨੇ ਗਲੀਆਂ ਆਂਦੀਆਂ ਉਹ ਤੋਂ ਕਾਫੀ ਟ੍ਰੈਫਿਕ ਨਿਕਲਦੀ ਆ ਉਹ ਅਸੀਂ ਹੁਣ ਗੈਸ ਜਿਹੜੀ ਕਿੱਥੇ ਰਸਤੀਆਂ ਲਗਾ ਕੇ ਉਹ ਸ਼ੋਭਾ ਯਾਤਰਾ ਰੂਟ ਇੱਕ ਸਾਈਡ ਕਰਕੇ ਵਨ ਵੇ ਕਰਕੇ ਇਹ ਤਾਂ ਜੇ ਤਾਂਗੇ ਜੀ ਸਾਨੂੰ ਸ਼ੁਭਾਜਾਤ ਵਿੱਚ ਕੋਈ ਪਰੇਸ਼ਾਨੀ ਨਾ ਆ ਸਕੇ ਤੁਹਾਡੇ ਵੱਲ ਇੱਕ ਲੋਕਾਂ ਸੰਗਤ ਨੂੰ ਅਪੀਲ ਵੀ ਕੀਤੀ ਗਿਆ ਜੋ ਸਵਾਗਤ ਮંચੇ ਲਗਾਏ ਜਾਂਦੇ ਨੇ ਔਰ ਤੇ ਭਗਵਾਨ ਬਾਲਮੀਕੀ ਮਹਾਰਾਜ ਜਿਹਦੇ ਕੋਲੇ ਪੰਨ ਲਗਾਏ ਜਾਂ ਗਾਣੇ ਨਾ ਲਗਾਏ ਉਹ ਅਸੀਂ ਅਪੀਲ ਵੀ ਕਰਾਂਗੇ ਔਰ ਨੰਬਰ ਦੋ ਅਸੀਂ ਖ਼ਬਾਰਾ ਚ ਹਿਸ਼ਿਆਰ ਵੀ ਦਵਾਂਗੇ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਫੇਰ ਅਪੀਲ ਕਰਦੇ ਆ ਕਿ ਪਰਮ ਪਿਤਾ ਪਰਮਾਤਮਾ ਦਾ ਜਿਹੜਾ ਤਿਹਾਰ ਹੈ ਆਪਾਂ ਬਹੁਤ ਹੀ ਸ਼ਰਧਾ ਪੂਰਵਕ ਧਾਰਮਿਕ ਤਰੀਕੇ ਨਾਲ ਮਨਾਈਏ ਔਰ ਜੋ ਸਵਾਗਤੀ ਮੰਚ ਸਟੇਜਾਂ ਦੇ ਉੱਪਰ ਆਪਾਂ ਕੋਈ ਵੀ ਉਲੜਵਾਈਏ ਦਾ Song ਨ ਭਗਵਾਨ ਵਾਲਮੀਕਿ ਮਹਾਰਾਜ ਦੇ ਪੱਜਾਂ ਲਗਾਈਏ ਤਾਂ ਕਿ ਆਪਾਂ ਸ਼ੋਭਾ ਯਾਤ ਨੂੰ ਬਹੁਤੀ ਧਾਰਮਿਕ ਤਰੀਕੇ ਨਾਲ ਕੱਢ ਸਕੀਏ ਭਗਵਾਨ ਵਾਲਮੀਕਿ ਮਹਾਰਾਜ ਦੇ ਪ੍ਰਕਾਰ ਦੇ ਅਡਰਸ ਮੰਨ ਲਈ ਮੀਟਿੰਗ ਕੀਤੀ ਗਈ ਲਗ ਲਗ ਜਤਨ ਬੰਦ ਗਿਆ ਨੇ ਬਿਲਕੁਲ ਜੀ ਅੱਜ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਉਤਸਵ ਜੋ ਕਿ ਇਸ ਸਾਲ 7 ਅਕਤੂਬਰ ਨੂੰ ਬੜੀ ਧੁੰਮਾਂ ਨਾਲ ਬਣਾਇਆ ਜਾ ਰਿਹਾ ਹੈ ਤੇ ਨਾਲ 6 ਅਕਤੂਬਰ ਨੂੰ ਵਿਸ਼ਾਲ ਜਿਹੜੀ ਸ਼ੁਭ ਯਾਤਰਾ ਉਹ ਵੀ ਗੱਡੀ ਜਾਵੇਗੀ ਉਸ ਨਾਲ ਕਾਫੀ तमाम ਜਿਹੜੇ ਜਥੇਬੰਦੀਆਂ ਨੇ ਜਾਂ ਸਮਾਜ ਦੇ ਅਹੁਦੇਦਾਰ ਨੇ ਸਾਡੇ ਸੀਨੀਅਰ ਅਧਿਕਾਰੀ ਕਾ ਨਾ ਸਾਡੇ ਸੀਨੀਅਰ ਜਿਹੜੇ ਪੋਲਿਟੀਕਲ ਲਾਈਫਸ ਨੇ ਮੇਅਰ ਸਾਹਿਬ ਜੀ ਇੱਥੇ ਮੌਜੂਦ ਸੀਗੇ ਸਾਡੇ ਜਿਹੜੇ ਪੰਜਾਬ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੇ ਚੰਦਨਗੜ੍ਹ ਵਾਲੀ ਉਹ ਵੀ ਇੱਥੇ ਆਏ ਸੀ ਉਹਨਾਂ ਨਾਲ ਅਸੀਂ ਇਹ ਮੀਟਿੰਗ ਕੀਤੀ ਹੈ ਸਭ तमाम ਸਾਡੇ ਵਿਭਾਗਾਂ ਦੇ ਅਧਿਕਾਰੀ ਏ ਨਿਰਦੇਸ਼ ਦਿੱਤੇ ਗਏ ਨੇ ਕਿ ਬਹੁਤ ਹੀ ਚੰਗੀ ਤਰ੍ਹਾਂ ਇਹ ਇਸ ਉਤਸਵ ਦੀ ਜਿਹੜੀ ਤਿਆਰੀਆਂ ਉਸੇ ਕਰਨੀਆਂ ਤਾਂ ਕਿ ਸਮਾਰਟ ਦੇ ਹਰ ਵਰਗ ਦੇ ਲੋਕ ਇਸ ਉਤਸਵ ਦੇ ਵਿੱਚ ਸ਼ਾਮਲ ਹੋ ਸਕਣ ਤੇ ਬੜੀ ਤੂਮਤਾ ਹਮ ਨਾਲ ਜਿਹੜਾ ਪ੍ਰਗਟ ਸਭਾ ਉਹ ਬਣਾਇਆ ਜਾ ਸਕੇ ਕਿ ਜਿੱਥੇ ਲੱਗਦਾ ਜਿਵੇਂ ਪਿਛਲੇ ਸਾਲ ਕੋਈ ਨਾ ਕੀ ਪ੍ਰੋਬਲਮਾਂ ਦਾ ਸੀ ਨੇ ਟ੍ਰੈਫਿਕ ਨੂੰ ਲੈ ਕੇ ਬੜੇ ਸਵਾਲ ਚੁੱਕੇ ਜਾਂਦੇ ਸੀ ਟ੍ਰੈਫਿਕ ਨੂੰ ਲੈ ਕੇ ਰੂਟ ਮੈਪ ਨੂੰ ਲੈ ਕੇ ਸੜਕ ਦੀ ਵਿਵਸਥਾ ਨੂੰ ਲੈ ਕੇ ਜਿਹੜੇ ਆ ਸਾਨੂੰ ਚੁਟੀਆਂ ਜਿਹੜੀ ਸਾਨੂੰ ਦੱਸਿਆ ਗਈਆਂ ਉਹਨਾਂ ਨੂੰ ਇਹ ਆਸ਼ਵਾਸ ਕੀਤਾ ਗਿਆ ਕਿ ਪੁਲਿਸ ਅਤੇ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਆਉਣ ਵਾਲੇ ਦਿਨਾਂ ਆਲਰੇਡੀ ਅਸੀਂ ਇੱਕ ਮੀਟਿੰਗ ਪਿਛਲੇ ਵੀ ਅਧਿਕਾਰੀਆਂ ਦੀ ਕਰ ਚੁੱਕੇ ਹਾਂ ਉਹਨਾਂ ਨੂੰ ਆਲਰੇਡੀ ਸੂਚਿਤ ਰੱਖਿਆ ਅੱਜ ਹੋਰ ਜਿਹੜੀ ਸਖਤੀ ਨਾਲ ਇਹ ਗੱਲ ਕਹੀ ਗਈ ਹੈ ਕਿ ਲੋਕਾਂ ਨਾਲ ਜਿਹੜੀ ਇਨਫੋਰਮੇਸ਼ਨ ਆ ਉਹ ਸ਼ੇਅਰ ਕੀਤੀ ਜਾਵੇ ਕੋਈ ਵੀ ਥੁੜਤੀ ਹੈ ਜੇ ਤੁਹਾਨੂੰ ਪਾਈ ਜਾਂਦੀ ਤੁਹਾਨੂੰ ਪਤਾ ਪਿਛਲੇ ਦਿਨਾਂ ਕਾਫੀ ਬੁਧ ਭਾਰੀ ਵਰਖਾ ਨਾਲ ਕਾਫੀ ਸੜਕਾਂ ਦਾ ਇਨਫਰਾਸਟ੍ਰਕਚਰ ਨੁਕਸਾਨ ਆਇਆ ਉਸ ਨੂੰ ਤੁਰੰਤ ਠੀਕ ਕਰ ਲਿਆ ਜਾਵੇ ਤਾਂ ਕਿ ਕਿਸੇ ਵੀ ਸ਼ਰਧਾਰੂ ਨੂੰ ਜਾਂ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ